ਇਹ ਸਾਡੇ ਭਰਾ ਨੇ ਜਿਨ੍ਹਾਂ ਨੇ ਪੂਰਾ ਮੋਢੇ ਨਾਲ ਮੋਢਾ ਮਿਲਾ ਕੇ ਤੇ ਇਹ ਕਲਾਨੌਰ ਤੱਕ ਹੋ ਆਏ ਨੇ ਜੀ।
ਟੀਮ ਬਿਲਡ ਕੀਤੀ ਹੋਈ ਆ ਨੀਅਰ ਅਬਾਊਟ ਕੋਈ 70 ਤੋਂ 80 ਜਾਣੇ, ਤੇ ਜਿਹੜੀ ਅਜਨਾਲਾ ਸਕੂਲ ਤੋਂ ਤੇ ਸਵਰਾਜ ਸਪੋਰਟਸ ਕਲੱਬ ਦੀ ਆ, ਉਹ ਵੀ ਇੱਕ ਟੀਮ ਆ ਜਿਹਦੇ ਵਿੱਚ ਘੱਟੋ ਘੱਟ 14 ਤੋਂ 15 ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ ਨੇ।
ਜਿਹੜੀ ਤਰਾਸਦੀ ਜਿਹੜੀ ਭੀੜ ਸਾਡੇ ਤੇ ਪੈ ਗਈ ਹੈ ਨਾ, ਉਹ ਅਸੀਂ ਹੁਣ ਸਾਰਿਆਂ ਨੇ ਇਕੱਠੇ ਹੋ ਕੇ ਨਜਿੱਠਣੀ ਹੈ।
815 35 362, ਇਹਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਜੇ। ਸਵਰਾਜ ਸਪੋਰਟਸ ਕਲੱਬ ਅਜਨਾਲਾ ਜਿਹੜਾ ਵਾ, ਉਹ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ।
ਉਹਨਾਂ 'ਚ ਅਸੀਂ ਰਸਦ, ਅਚਾਰ, ਚੋਕਰ, ਜਿੱਦਾਂ ਜਿੱਦਾਂ ਇਹਨਾਂ ਕੋਲ ਭਾਜੀ ਉਹਨਾਂ ਕੋਲ ਰਿਕੁਆਇਰਮੈਂਟ ਆਈ, ਇਹਨਾਂ ਕੋਲ ਆਈ, ਫਿਰ ਉਸ ਮੁਤਾਬਕ ਅਸੀਂ ਇਨਪੁਟ ਵੇਖ ਕੇ ਲੋਕਾਂ ਦੇ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ।
ਜਿਹੜੀ ਚੀਜ਼ ਦੀ ਲੋੜ ਆਂਦੀ ਗਈ ਹੈ, ਉਸ ਹਿਸਾਬ ਨਾਲ ਲੰਗਰ ਵੀ ਪ੍ਰਿਪੇਅਰ ਕਰਾ ਕਰਕੇ ਇੱਥੋਂ ਪਹੁੰਚਾਇਆ ਗਿਆ ਜੀ ਬੱਚਿਆਂ ਨੂੰ।
ਹੜ੍ਹ ਪ੍ਰਭਾਵਿਤ ਲੋਕਾਂ ਨੂੰ ਇਸ ਵੇਲੇ ਅਗਰ ਕਿਸੇ ਚੀਜ਼ ਦੀ ਲੋੜ ਹੈ, ਉਹ ਹੈ ਚਾਰਾ। ਜੀ ਹਾਂ, ਡੰਗਰਾਂ ਵਾਸਤੇ ਚਾਰਾ ਇਸ ਵੇਲੇ ਸਭ ਨਾਲੋਂ ਜ਼ਰੂਰੀ ਹੈ, ਜਿਸ ਦੀ ਮੰਗ ਹਰ ਪਾਸੇ ਹੈ। ਤਾਂ ਅੱਜ ਆਪਣੇ ਕੁਝ ਵੀਰ ਭਰਾ ਨੇ ਜਿਹੜੇ ਇਕੱਠੇ ਹੋ ਕੇ ਉਹਨਾਂ ਵੱਲੋਂ ਇਹ ਸਾਰਾ ਚਾਰਾ ਦਿੱਤਾ ਜਾ ਰਿਹਾ ਹੈ। ਕੋਈ ਇਹਨਾਂ ਵੱਲੋਂ ਸੁੱਕਾ ਰਾਸ਼ਨ ਨਹੀਂ, ਪਾਣੀ ਨਹੀਂ ਔਰ ਚਾਰਾ ਦਿੱਤਾ ਜਾ ਰਿਹਾ। ਤੇ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਟਰੈਕਟਰ ਲੱਦ ਕੇ ਅੱਜ ਉਹ ਲੈ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਜਿਸ ਜਿਸ ਨੂੰ ਵੀ ਲੋੜ ਹੈ, ਔਰ ਖਾਸ ਕਰਕੇ ਉਹ ਜਿਹੜੀਆਂ ਗਾਵਾਂ ਨੇ ਜਿਹੜੀਆਂ ਕਿ ਕਿਤੇ ਰੱਖੀਆਂ ਹੋਈਆਂ ਨੇ, ਪਿੰਡਾਂ ਤੋਂ ਆ ਕੇ ਕੈਂਪਾਂ 'ਚ ਰਹਿ ਰਹੀਆਂ ਨੇ, ਉਹਨਾਂ ਵਾਸਤੇ ਅੱਜ ਇੱਥੇ ਚਾਰਾ ਇਕੱਠਾ ਕੀਤਾ ਗਿਆ। ਤਾਂ ਇਹ ਲੋਕ ਆਪਣਾ ਫਰਜ਼ ਸਮਝਦੇ ਹੋਏ ਇੱਥੇ ਪਹੁੰਚੇ ਨੇ ਔਰ ਹਰ ਇੱਕ ਪੰਜਾਬੀ ਨੂੰ ਚਾਹੀਦਾ ਕਿ ਅੱਜ ਇਸ ਫਰਜ਼ ਨੂੰ ਨਿਭਾਇਆ ਜਾਵੇ ਤਾਂ ਕਿ ਅਸੀਂ ਜਿਹੜਾ ਹੈ ਆਪਣਾ ਵਡਮੁੱਲਾ ਯੋਗਦਾਨ ਹੈ ਲੋਕਾਂ ਨੂੰ ਦੇ ਸਕੀਏ। ਸਾਡੇ ਨਾਲ ਰਜਨੀਸ਼ ਸ਼ਰਮਾ ਜੀ ਮੌਜੂਦ ਨੇ। ਰਜਨੀਸ਼ ਜੀ, ਕਿਵੇਂ ਮਨ ਚ ਆਇਆ ਇਸ ਨੂੰ ਕਰਨ ਦਾ?
ਇਹ ਇਸ ਤਰ੍ਹਾਂ ਜੀ ਕਿ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਤਰਾਸਦੀ ਜਿਹੜੀ ਭੀੜ ਸਾਡੇ ਤੇ ਪੈ ਗਈ ਹੈ ਨਾ, ਉਹ ਅਸੀਂ ਹੁਣ ਸਾਰਿਆਂ ਨੇ ਇਕੱਠੇ ਹੋ ਕੇ ਨਜਿੱਠਣੀ ਹੈ। ਇੱਕ ਇਕੱਲੇ ਬੰਦਾ ਤੇ ਕਰ ਨਹੀਂ ਸਕਦਾ। ਇਹ ਪਹਿਲਾਂ ਅਸੀਂ ਦੂਜਾ ਰਸਦ ਪਾਣੀ ਦਿੰਦੇ ਰਹੇ ਹਾਂ, ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ 200 ਪਸ਼ੂ ਜਿਹੜਾ ਕਿ ਗਊਸ਼ਾਲਾ 'ਚ ਸੀ, ਗਊਸ਼ਾਲਾ 'ਚ ਪਾਣੀ ਆਉਣ ਕਰਕੇ ਫਿਰ ਦੂਜੀ ਥਾਂ ਤੇ ਸ਼ਿਫਟ ਕੀਤਾ ਗਿਆ।
ਜੀ।
ਉਹਦੇ ਵਾਸਤੇ ਨਾ ਪੱਠੇ, ਇਹ ਆਪਣਾ ਉਹਦਾ ਚੋਕਰ, ਫੀਡ, ਉਹਦੀ ਕਮੀ ਆ ਗਈ ਹੈ, ਉਹਦੀ ਲੋੜ ਹੈ। ਫਿਰ ਕੱਲ੍ਹ ਵਿਸ਼ਾਲ ਜੀ ਨੇ ਦੱਸਿਆ ਕਿ ਵੀ ਉਹ ਚੱਟਪਿੰਡ ਨਹਿਰ ਦੇ ਕੋਲ ਨਾ ਕੋਈ ਹੈਗਾ ਬੰਦਾ, ਉਹ ਫੀਡ ਪਹੁੰਚਾ ਦੇਗਾ।
ਜੀ।
ਫਿਰ ਅਸੀਂ ਕੱਲ੍ਹ 108 ਬੋਰੀਆਂ ਮੰਗਵਾਈਆਂ ਜੀ, ਜਿਹਦੇ ਵਿੱਚੋਂ ਕੁਝ ਬੋਰੀਆਂ ਤੇ ਹੁਣੇ ਅਸੀਂ ਗਊਸ਼ਾਲਾ ਲੈ ਕੇ ਚੱਲੇ ਨੇ ਗਊ ਮਾਤਾ ਨੂੰ ਸਾਰਿਆਂ ਨੂੰ ਦੇਣ ਵਾਸਤੇ।
ਇਹ ਗਊਆਂ ਕਿਹੜੀਆਂ ਨੇ, ਜਿਹੜੇ ਪਿੰਡਾਂ ਚੋਂ ਆਈਆਂ ਹੋਈਆਂ ਨੇ?
ਕੁਛ ਰੈਸਕਿਊ ਕੀਤੀਆਂ ਗਈਆਂ ਨੇ, ਕੁਝ ਗਊਸ਼ਾਲਾ ਦੀਆਂ ਵੀ ਨੇ, ਕੁਝ ਰੈਸਕਿਊ ਕੀਤੀਆਂ ਗਈਆਂ ਨੇ।
ਜਿਹੜੀ ਪਿੰਡਾਂ ਦੇ ਲੋਕਾਂ ਦੀਆਂ ਸੀ।
ਹਾਂਜੀ, ਤੇ ਬਾਕੀ ਅਸੀਂ ਰੱਖ ਲਿਆ, ਉਹ ਲੋੜ ਦੇ ਮੁਤਾਬਿਕ ਜਿਸ ਤਰ੍ਹਾਂ ਸਾਨੂੰ ਡਿਮਾਂਡ ਆਉਂਦੀ ਜਾਏਗੀ, ਅਸੀਂ ਉਹਨਾਂ ਦੇ ਉੱਥੇ ਪਹੁੰਚਾਉਂਦੇ ਰਹਾਂਗੇ।
ਅੱਛਾ, ਤੁਸੀਂ ਆਪ ਪਹੁੰਚਾ ਕੇ ਆਓਗੇ ਜੀ?
ਹਾਂਜੀ, ਬਿਲਕੁਲ।
ਤੇ ਕੀ ਇਹ ਜ਼ਿੰਮੇਵਾਰੀ ਕਿਵੇਂ ਲੋੜ ਪਈ? ਕਿਉਂਕਿ ਹਰ ਪਾਸੇ ਇੱਕੋ ਇਸ ਵੇਲੇ ਪੁਕਾਰ ਹੈ ਕਿ ਗਾਂ ਦਾ ਜਾਂ ਜਿਹੜੇ ਡੰਗਰਾਂ ਦਾ ਜਿਹੜਾ ਚਾਰਾ ਜ਼ਰੂਰੀ ਹੋਣਾ ਚਾਹੀਦਾ।
ਅਸੀਂ ਨਾ ਜੀ ਪਿਛਲੇ 6 ਦਿਨਾਂ ਤੋਂ ਇੱਥੇ ਆ ਰਹੇ ਹਾਂ ਜੀ, ਔਰ ਜੋ ਜੋ ਰਿਕੁਆਇਰਮੈਂਟ ਹੁੰਦੀ ਹੈ, ਕੋਈ ਦਵਾਈਆਂ ਦੀ, ਆਪਣਾ ਤਰਪਾਲਾਂ ਦੀ ਜਾਂ ਮੱਛਰਦਾਨੀਆਂ ਦੀ ਜਾਂ ਓਡੋਮਾਸ ਦੀ ਜਾਂ ਪਾਣੀ ਦੀ, ਅਸੀਂ ਸਾਰਾ ਕੁਝ ਜਿਹੜਾ ਨਾ ਅਕੋਰਡਿੰਗ ਟੂ ਡਿਮਾਂਡ ਦੇਈ ਜਾਂਦੇ ਪਏ ਹਾਂ ਜੀ। ਇਹ ਉੱਥੋਂ ਹੀ ਡਿਮਾਂਡ ਨਿਕਲੀ ਕਿ ਹੁਣ ਚਾਰੇ ਦੀ ਲੋੜ ਹੈ।
ਤੇ ਹੁਣ ਚਾਰੇ ਦੀ ਸੇਵਾ ਚੱਲਦੀ ਰਹੇਗੀ?
ਚੱਲਦੀ ਰਹੇਗੀ ਜੀ, ਜਿੰਨੀ ਦੇਰ ਵਾਹਿਗੁਰੂ ਸਾਨੂੰ ਸਾਹ ਪ੍ਰਾਣ ਬਖਸ਼ੇਗਾ, ਅਸੀਂ ਕਰਦੇ ਰਹਾਂਗੇ ਜੀ।
ਅੱਛਾ, ਜਿੱਥੇ ਜਿਹੜੇ ਭਾਵੇਂ ਜਿੰਨਾ ਮਰਜ਼ੀ ਦੂਰ ਏਰੀਆ ਹੋਵੇ, ਤੁਸੀਂ ਜਾਓਗੇ ਜੀ?
ਜਾਵਾਂਗੇ ਜੀ। ਸੇਵਾਦਾਰ ਨੇ ਦੇਖੋ ਜੀ ਸਾਡੇ ਭਰਾ, ਇਹ ਸਾਡੇ ਭਰਾ ਨੇ ਜਿਨ੍ਹਾਂ ਨੇ ਪੂਰਾ ਮੋਢੇ ਨਾਲ ਮੋਢਾ ਮਿਲਾ ਕੇ ਤੇ ਇਹ ਕਲਾਨੌਰ ਤੱਕ ਹੋ ਆਏ ਨੇ ਜੀ।
ਕਲਾਨੌਰ ਤੱਕ ਜਾ ਰਹੇ ਦੱਸ।
ਸਾਡੀਆਂ ਅਲੱਗ-ਅਲੱਗ ਕੋਲੈਬੋਰੇਸ਼ਨਸ ਹੋਈਆਂ ਹੋਈਆਂ ਨੇ, ਜਿੱਦਾਂ Harkrishan Public School Ajnala, Swaraj Sports Club, Khalsa Veer.
ਹਾਂ,
ਅਸੀਂ ਇੱਕ ਟੀਮ ਬਿਲਡ ਕੀਤੀ ਹੋਈ ਆ ਨੀਅਰ ਅਬਾਊਟ ਕੋਈ 70 ਤੋਂ 80 ਜਾਣੇ, ਤੇ ਜਿਹੜੀ ਅਜਨਾਲਾ ਸਕੂਲ ਤੋਂ ਤੇ ਸਵਰਾਜ ਸਪੋਰਟਸ ਕਲੱਬ ਦੀ ਆ, ਉਹ ਵੀ ਇੱਕ ਟੀਮ ਆ ਜਿਹਦੇ ਵਿੱਚ ਘੱਟੋ ਘੱਟ 14 ਤੋਂ 15 ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ ਨੇ। ਉਹਨਾਂ 'ਚ ਅਸੀਂ ਰਸਦ, ਅਚਾਰ, ਚੋਕਰ, ਜਿੱਦਾਂ ਜਿੱਦਾਂ ਇਹਨਾਂ ਕੋਲ ਭਾਜੀ ਹੋਣਾਂ ਕੋਲ ਰਿਕੁਆਇਰਮੈਂਟ ਆਈ, ਇਹਨਾਂ ਕੋਲ ਆਈ, ਫਿਰ ਉਸ ਮੁਤਾਬਕ ਅਸੀਂ ਇਨਪੁਟ ਵੇਖ ਕੇ ਲੋਕਾਂ ਦੇ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ। ਇਹ ਨਹੀਂ ਵੀ ਖੁੱਲ੍ਹਾ ਲੰਗਰ ਲਾਤਾ, ਜਿਹਦੀ ਅਵੇਲੇਬਿਲਟੀ ਉਹਨਾਂ ਦੇ ਘਰ ਤੱਕ ਲੋੜ ਵਾਲੇ ਦੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਪਹੁੰਚ ਦੀ ਲੋੜ ਕਿਉਂਕਿ ਜਮਾਖੋਰੀ ਵੀ।
ਉਹਦੇ ਲਈ ਸਾਨੂੰ ਤੁਰ ਕੇ ਜਾਣਾ ਪਵੇ।
ਇਸ ਵਕਤ ਮੇਨ ਹੈਗਾ ਜੀ ਕਿ ਜਿਹਨੂੰ ਰਿਕੁਆਇਰਮੈਂਟ ਹੈ ਨਾ, ਉਹਦੇ ਘਰ ਚੀਜ਼ ਪਹੁੰਚਣੀ ਚਾਹੀਦੀ ਹੈ। ਚੀਜ਼ ਜਿਹੜੀ ਹੈ ਨਾ ਖਾਣ ਵਾਲੀ ਵੇਸਟ ਨਹੀਂ ਹੋਣੀ ਚਾਹੀਦੀ। ਤੁਸੀਂ ਟਰਾਲੀ ਚੋਂ ਪਾਣੀ 'ਚ ਨਾ ਸੁੱਟੀ ਜਾਓ, ਕਿਉਂਕਿ ਉਹ ਤੇ ਵੇਸਟ ਹੈ, ਉਹ ਨਾ ਅਗਲੇ ਦੇ ਘਰ ਗਈ, ਨਾ ਤੁਹਾਡੇ ਕਿਸੇ ਅਰਥ ਆਈ। ਇਹ ਦੇਖਿਆ ਜਿਹਨਾਂ ਨੂੰ ਲੋੜ ਹੈ ਨਾ, ਉਹਨਾਂ ਦੇ ਘਰ ਜਾਵੇ। ਬਲੈਕਮੇਲਿੰਗ ਆ ਜਿਹੜੀ ਜਮਾਖੋਰੀ ਹੈ, ਇਹ ਨਾ ਹੋਵੇ।
ਅੱਛਾ ਭਾਜੀ ਜੀ,
ਇਹਦੇ ਵਾਸਤੇ ਨਾ ਇੱਥੇ ਅਜਨਾਲਾ ਸਕੂਲ 'ਚ ਅਸੀਂ ਡੰਪਿੰਗ ਕਰਵਾ ਰਹੇ ਹਾਂ। ਬਕਾਇਦਾ ਸਾਡੇ ਕੋਲ ਇਨਕੁਆਇਰੀਜ਼ ਆਉਂਦੀਆਂ, ਲਿਸਟ ਬਣਦੀ ਆ, ਫਿਰ ਅਸੀਂ ਉਸ ਜਗ੍ਹਾ 'ਤੇ ਅਪਰੋਚ ਕਰਦੇ ਆ ਤੇ ਫਿਰ ਅਸੀਂ ਉਹ ਚੀਜ਼ ਪਹੁੰਚਾਉਂਦੇ ਆ, ਕਿਉਂਕਿ ਸਾਰਿਆਂ ਦੇ ਕੋਲ ਹੀ ਇਨਕੁਆਇਰੀਜ਼ ਆ ਜਾਂਦੀਆਂ ਨੇ।
ਭਾਜੀ ਕਰਦਾ ਤੁਹਾਨੂੰ, ਰੁਕੋ, ਕਰਦਾ ਤੁਹਾਨੂੰ।
ਫਿਰ ਅਸੀਂ ਰੂਟ ਮੈਪ ਬਣਾਉਂਦੇ ਆ, ਫਿਰ ਅਸੀਂ ਅਪਰੋਚ ਕਰਦੇ ਆ, ਫਿਰ ਅਸੀਂ ਜਾਂਦੇ ਆ।
ਅੱਛਾ, ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਏ। ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਵੱਲੋਂ ਸਾਰਾ ਪ੍ਰਯਾਸ ਕੀਤਾ ਜਾ ਰਿਹਾ ਹੈ।
ਇਹ ਬਾਕੀ ਗੋਦਾਮ ਬਣਾਇਆ ਹੈ ਜੀ ਅੰਦਰ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਜ਼ਰੂਰੀ ਸੀ ਇਹਦਾ? ਕਿਉਂਕਿ ਖਾਸ ਕਰ ਪੇਂਡੂ ਏਰੀਆ, ਕਿਉਂਕਿ ਸ਼ਹਿਰੀ ਲੋਕਾਂ ਦੀ ਡਿਮਾਂਡ ਅਲੱਗ ਟਾਈਪ ਦੀ ਹੁੰਦੀ ਹੈ, ਪਿੰਡਾਂ ਦੇ ਲੋਕਾਂ ਦੀ ਡਿਮਾਂਡ ਅਲੱਗ ਟਾਈਪ ਦੀ ਹੁੰਦੀ ਹੈ।
ਇਹ ਤੇ ਸ਼ਹਿਰੀ ਲੋਕੀ ਤੇ ਆਪਣਾ ਇੰਤਜ਼ਾਮ ਕਰ ਹੀ ਲੈਂਦੇ ਨੇ ਜੀ, ਉੱਥੇ ਤੇ ਪਾਣੀ ਦੀ ਘੱਟ ਰਹਿੰਦਾ ਹੈ, ਪਰ ਇੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਲੋਕੀ ਡੁੱਬਦੇ ਪਏ ਨੇ, ਅਕਸਰ 'ਚ ਜਾਨਵਰ ਤੱਕ ਡੁੱਬੇ ਹੋਏ ਨੇ ਜੀ। ਔਰ ਬਹੁਤ ਸਾਰੇ ਲੋਕ ਇਸ ਤੇ ਰੈਸਕਿਊ ਵੀ ਕੀਤੇ ਨੇ। ਸਾਡੀ ਟੀਮਾਂ ਗਈਆਂ ਨੇ ਵੱਖ-ਵੱਖ ਸਕੂਲ ਦੀਆਂ ਦੇ ਜਾ ਕਰਕੇ ਉਹ ਬੰਦਿਆਂ ਨੂੰ ਰੈਸਕਿਊ ਵੀ ਕਰਕੇ ਆਈਆਂ ਨੇ, ਉਹਨਾਂ ਨੂੰ ਘਰ ਰਸਦ ਹੀ ਪਹੁੰਚਾ ਕੇ ਆਏ ਨੇ ਜੀ। ਜਿਹਨੂੰ ਲੋੜ ਆ, ਅਸੀਂ ਉਹ ਬੰਦਾ ਆਈਡੈਂਟੀਫਾਈ ਕਰੀਦਾ, ਉਹਨਾਂ ਨੂੰ ਉੱਥੇ ਤੱਕ ਨਹੀਂ ਚੀਜ਼ ਪਹੁੰਚਾ ਕੇ ਆਈ ਦੀ ਹੈ। ਇਹ ਨਹੀਂ ਕਿ ਕਿਸੇ ਨੇ ਵੀ ਕਹਿ ਦਿੱਤਾ ਤੇ ਉਹਨੂੰ ਜਿਸ ਸਿੱਧਾ ਫੜਾ ਦਿੱਤੀ, because ਕਈ ਲੋਕ ਤਰਪਾਲਾਂ ਮੰਗ ਰਹੇ ਨੇ, ਤਰਪਾਲਾਂ ਦਿੱਤੀ ਹੈ। ਛੋਟੇ ਬੱਚਿਆਂ ਦੀ ਫੀਡਰ ਬੋਟਲਸ ਹੈਗੀਆਂ ਨੇ, ਉਹ ਵੀ ਦਿੱਤੀਆਂ ਨੇ। ਬੱਚਿਆਂ ਦੇ ਡਾਇਪਰਸ ਵਗੈਰਾ ਦੀ ਲੋੜ ਸੀ, ਉਹ ਵੀ ਪਹੁੰਚਾਇਆ ਗਿਆ ਜੀ। ਜਿਹੜੀ ਜਿਹੜੀ ਚੀਜ਼ ਦੀ ਲੋੜ ਆਉਂਦੀ ਗਈ ਹੈ, ਉਸ ਹਿਸਾਬ ਨਾਲ ਲੰਗਰ ਵੀ ਪ੍ਰਿਪੇਅਰ ਕਰਾ ਕਰਕੇ ਇੱਥੋਂ ਪਹੁੰਚਾਇਆ ਗਿਆ ਜੀ ਬੱਚਿਆਂ ਨੂੰ।
ਠੀਕ ਹੈ ਜੀ, ਤਾਂ ਕੁਝ ਹੋਰ ਵੀ ਲੋਕ ਨੇ। ਤਾਂ ਭਾਜੀ, ਕਿੰਨਾ ਕੁ ਹੁਣ ਥੱਲੇ ਕੀ ਕੰਮ ਕੀਤਾ ਹੈ? ਕਿਉਂਕਿ ਚੋਕਰ ਦੇ ਇਲਾਵਾ ਕਿਉਂਕਿ ਕਾਫੀ ਕੋਈ ਨੁਕਸਾਨ।
ਪਹਿਲਾਂ 4-5 ਦਿਨ ਤੋਂ ਪਹਿਲਾਂ ਜੀ ਅਸੀਂ ਪੀਣ ਵਾਲਾ ਪਾਣੀ ਤੇ ਸੁੱਕੀ ਰਸਤ ਰਾਸ਼ਨ ਤੇ ਇੱਥੋਂ ਲੰਗਰ ਪਕਾ ਕੇ ਉਹ ਲੋਕਾਂ ਤੱਕ ਸਾਰਾ ਪ੍ਰੋਵਾਈਡ ਕਰਾ ਕੇ ਆਏ ਆ ਜੀ। ਤੇ ਉਹ ਉਸ ਦਿਨ ਤੇ ਬਹੁਤ ਜ਼ਿਆਦਾ ਪਾਣੀ ਸੀ, ਹੁਣ ਪਾਣੀ ਦਾ ਲੈਵਲ ਥੋੜ੍ਹਾ ਘੱਟ ਗਿਆ। ਪਰ ਹੁਣ ਲੋਕਾਂ ਦੀ ਡਿਮਾਂਡ ਦੇ ਉੱਤੇ ਜਿਵੇਂ ਉਹ ਕਹਿ ਰਹੇ ਨੇ ਵੀ ਸਾਨੂੰ ਚਾਰੇ ਦੀ ਜ਼ਿਆਦਾ ਜ਼ਰੂਰਤ ਆ, ਉਸ ਹਿਸਾਬ ਦੇ ਨਾਲ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ ਜੀ ਅਸੀਂ।
ਤੇ ਹੁਣ ਤਾਂ ਕਿੰਨਾ ਚਾਰਾ ਜੀ, ਕਿੰਨੇ ਡੰਗਰਾਂ ਦਾ ਤਾਂ ਕਿੰਨੇ ਦਿਨਾਂ ਦਾ ਰਾਸ਼ਨ?
ਇਹ 108 ਬੋਰੀਆਂ ਲਿਆਂਦੀਆਂ ਸੀ ਜੀ। ਕਈਆਂ ਨੇ ਹੁਣ ਗੱਡੀ ਤੇ ਜਿੰਨੀਆਂ ਸਾਡੇ ਕੋਲ ਪਹੁੰਚਿਆ ਕੁਛ ਅਸੀਂ ਦੇ ਚੁੱਕੇ ਹਾਂ, ਹੁਣ ਇਹ ਆ ਗਊਸ਼ਾਲਾ 'ਚ ਦੇਣ ਚੱਲੇ ਆ ਜੀ। ਅਸੀਂ ਉੱਥੇ ਗੋਦਾਮ ਦੇ ਵਿੱਚ ਸਾਰਾ ਸਮਾਨ ਡੰਪ ਕੀਤਾ ਜੀ। ਉੱਥੇ ਜਿੱਦਾਂ ਜਿੱਦਾਂ ਸਾਨੂੰ ਡਿਮਾਂਡ ਆਉਂਦੀਆਂ ਨੇ ਉਸੇ ਹਿਸਾਬ ਨਾਲ ਭੇਜੀ ਜਾਂਦੇ ਆ। ਇੱਕ ਬਾਹਰੋਂ ਵੀ ਬਹੁਤ ਸੰਗਤਾਂ ਲੈ ਕੇ ਆ ਰਹੀਆਂ ਨੇ ਤੇ ਸਾਡੀ ਸੋਚ ਇਹ ਆ ਸਾਰਿਆਂ ਦੀ ਵੀ ਇਹ ਮਤਲਬ ਜਿੰਨਾ ਸਮਾਨ ਆ ਇਹ ਜਿੱਥੇ ਜ਼ਰੂਰਤਮੰਦ ਆ ਨਾ ਉਹਨੂੰ ਪਹੁੰਚਾਇਆ ਜਾਵੇ।
ਅੱਛਾ, ਕੋਈ ਕੰਟੈਕਟ ਕਰਨਾ ਚਾਹਵੇ ਤਾਂ ਕਿਵੇਂ ਕੰਟੈਕਟ ਕੀਤਾ ਜਾ ਸਕਦਾ ਤੁਹਾਨੂੰ?
ਕੰਟੈਕਟ ਤੇ ਹਰਕ੍ਰਿਸ਼ਨ ਪਬਲਿਕ ਸਕੂਲ ਤੇ ਸਵਰਾਜ ਜਗਰਾਜ ਸਿੰਘ ਜੀ, ਸਵਰਾਜ ਸਪੋਰਟਸ ਕਲੱਬ ਅਜਨਾਲਾ ਦੇ ਸਾਡੇ ਮੈਂਬਰ, ਹਾਂਜੀ, ਤੇ
ਸਵਰਾਜ ਸਪੋਰਟਸ ਕਲੱਬ।
ਤੁਸੀਂ ਕੋਈ ਨੰਬਰ ਹੈਗਾ ਤੇ ਉਹ ਵੀ ਦੇ ਦਿਓ ਨਾ।
ਭਾਈ ਰਜਨੀਸ਼ ਜੀ, ਹਾਂਜੀ। ਤੇ ਪ੍ਰਧਾਨ ਜੀ ਨੰਬਰ ਆਪਣਾ ਬੋਲ ਦਿਓ ਤੁਸੀਂ, ਜੇ ਕੋਈ ਲੋੜ ਹੋਵੇ ਤੇ ਇਹਨਾਂ ਦਾ ਨੰਬਰ ਲੈ ਲਓ ਤੁਸੀਂ।
97815 35362, ਇਹਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ। ਸਵਰਾਜ ਸਪੋਰਟਸ ਕਲੱਬ ਅਜਨਾਲਾ ਜਿਹੜਾ ਵਾ, ਉਹ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਔਰ ਲਗਾਤਾਰ ਚੱਲ ਰਹੀਆਂ। ਅੱਜ ਵੀ ਸਾਡੀਆਂ 3 ਟਰਾਲੀਆਂ ਜਿਹੜੀਆਂ ਨੇ ਉਹ ਇਧਰੋਂ ਸੂਰੇਪੁਰ ਤੋਂ ਹੋ ਕੇ ਗੁਜਰਾਂ ਵਾਲੀ ਸਾਈਡ ਤੇ ਇੱਧਰ ਗਈਆਂ ਹੋਈਆਂ ਨੇ, ਉਹਦੇ ਵਿੱਚ ਅਚਾਰ ਹੈ।
ਅੱਛਾ, ਮਤਲਬ ਤੁਹਾਡਾ ਤੁਸੀਂ ਘੁੰਮਦੇ ਰਹਿੰਦੇ ਹੋ ਬਸ ਸਰ?
ਹਾਂਜੀ, ਬਿਲਕੁਲ। ਸਾਡੀ ਕੋਸ਼ਿਸ਼ ਇਹ ਹੈ ਕਿ ਉਸ ਜਗ੍ਹਾ ਤੇ ਹੀ ਚਾਰਾ ਵਗੈਰਾ ਪਹੁੰਚੇ, ਕਿਉਂਕਿ ਇਸ ਵੇਲੇ ਰਾਸ਼ਨ ਦੀ ਡਿਮਾਂਡ ਬਹੁਤ ਘੱਟ ਗਈ ਹੈ।
ਰਿਵਾਲਵਿੰਗ।
ਔਰ ਮੈਂ ਇੱਕ ਤੁਹਾਡੇ ਰਾਹੀਂ ਇਹ ਵੀ ਗੱਲ ਕਹਿਣਾ ਚਾਹਾਂਗਾ ਕਿ ਇਸ ਵੇਲੇ ਕੋਸ਼ਿਸ਼ ਕਰੋ ਕਿ ਜਿਹੜਾ ਸੁੱਕਾ ਰਾਸ਼ਨ ਹੈ ਨਾ, ਉਹ ਹੱਲੇ ਬਹੁਤ ਘੱਟ ਲੋੜ ਪੈ ਰਹੀ ਹੈ, ਡੰਪ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਲੋੜ ਅੱਗੇ ਪਏਗੀ। ਔਰ ਜਿਹੜਾ ਬਣਿਆ ਹੈ, ਮਤਲਬ ਰਾਸ਼ਨ ਕੋਈ ਬਣਿਆ ਆਂਦਾ ਹੈ ਪ੍ਰਸ਼ਾਦਾਂ ਦਾ, ਉਹ ਜ਼ਰੂਰ ਛਕਾਓ, ਕਿਉਂਕਿ ਜ਼ਿਆਦਾਤਰ ਲੋਕ ਕੀ ਆ, ਜਮਾਖੋਰੀ ਵਾਲੇ ਬੰਨੇ ਵੀ ਪੈ ਗਏ ਨੇ। ਹੁਣ ਅੱਜ ਅਚਾਰ ਦੀ ਗੱਲ ਹੋ ਰਹੀ ਸੀ, ਜਿਹੜਾ ਪੱਠਿਆਂ ਵਾਲਾ ਅਚਾਰ ਹੁੰਦਾ ਹੈ, ਉਹਦੇ ਵਿੱਚ ਵੀ ਬਹੁਤ ਦੁਨੀਆ ਨੇ ਜਿਹੜੇ ਲੋਕਲ ਨੇ, ਜਿੱਥੇ ਹਜੇ ਤੱਕ ਕੋਈ ਡਿਮਾਂਡ ਨਹੀਂ ਹੈ ਔਰ ਉਹ ਆਪਣੇ ਘਰਾਂ 'ਚ ਲਈ ਜਾਂਦੇ ਨੇ, ਜਿੱਥੇ ਡਿਮਾਂਡ ਹੈ ਉੱਥੇ ਪਹੁੰਚ ਨਹੀਂ ਰਿਹਾ।
ਹਾਂਜੀ ਹਾਂਜੀ।
ਤੇ ਸਾਡੀ ਬੇਨਤੀ ਹੈ ਕਿ ਉੱਥੋਂ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਹੈ।
ਤਾਂ ਹੁਣ ਤੁਸੀਂ ਤਾਂ ਬਿਲਕੁਲ ਤੁਸੀਂ ਵੇਖੋ ਕਿ ਨੇਕ ਉਪਰਾਲਾ ਕੀਤਾ ਗਿਆ ਕਿ ਖਾਸ ਤੌਰ ਦੇ ਉੱਤੇ ਇੱਕ ਡੰਪਿੰਗ ਪੁਆਇੰਟ ਬਣਾਇਆ ਗਿਆ ਹੈ। ਤਾਂ ਚਾਰੇ ਦਾ ਇੱਕ ਪਹਿਲਾ ਡੰਪਿੰਗ ਪੁਆਇੰਟ ਜਿਹੜਾ ਹੈ ਅਜਨਾਲਾ 'ਚ ਤਿਆਰ ਕੀਤਾ ਗਿਆ ਹੈ। ਉਹਨਾਂ ਨੇ ਨੰਬਰ ਵੀ ਦਿੱਤਾ ਵੀਰਾਂ ਨੇ, ਤੇ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਘਰਾਂ 'ਚ ਪਹੁੰਚ ਕਰਾਂਗੇ ਜਿਨ੍ਹਾਂ ਨੂੰ ਇਸ ਦੀ ਲੋੜ ਹੈ, ਤਾਂ ਉਹਨਾਂ ਕੋਲ ਸਾਰਾ ਸਮਾਨ ਦਿੱਤਾ ਜਾਏਗਾ। ਤਾਂ ਨੇਕ ਉਪਰਾਲਾ ਹੈ। ਤਾਂ ਆਉਣ ਵਾਲੇ ਸਮੇਂ 'ਚ ਜੋ ਦਿੱਕਤਾਂ ਆ ਰਹੀਆਂ ਨੇ ਉਸ ਨੂੰ ਵੇਖ ਕੇ ਇਹ ਪ੍ਰਯਾਸ ਕੀਤੇ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪੈ ਸਕੇ ਤੇ ਲੋਕ ਆਪਣੇ ਜੋ ਮਾਲ ਡੰਗਰ ਆ ਉਸ ਦੀ ਹਿਫਾਜ਼ਤ ਸਹੀ ਤਰੀਕੇ ਨਾਲ ਕਰ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.